ਕਾਫੀ ਸਾਰੇ ਕਿਸਾਨ ਭਰਾ ਹਰ ਰੋਜ਼ ਲੇਟ ਵੈਰਾਈਟੀਆਂ ਦੀਆਂ ਫੋਟੋਆਂ ਭੇਜ ਰਹੇ ਨੇ ਵੀ ਝੋਨਾ ਜਿਹੜਾ ਛਿੱਟਾ ਅਗੇਤਾ ਕੱਢ ਰਿਹਾ, ਬੂਝਾ ਵੀ ਨਹੀਂ ਮਾਰ ਰਿਹਾ, ਇੱਕ ਜਿਹੜਾ ਸਿੱਧਾ ਜਿਹਾ ਪੱਤਾ ਜਾ ਰਿਹਾ, ਵਿਚਾਲੋਂ ਇੱਕ ਪੱਤਾ ਨਿਕਲਦਾ, ਬਾਕੀ ਝੋਨੇ ਦੀ ਗਰੋਥ ਛੋਟੀ ਹੈ, ਬਾਕੀ ਇੱਕ ਇੱਕ ਪੱਤਾ ਜਿਹਾ ਨਿਕਲੀ ਜਾਂਦਾ ਝੋਨੇ ਦਾ। ਇਹ ਲੇਟ ਵੈਰਾਈਟੀਆਂ ਦੇ ਵਿੱਚ ਕਿਉਂ ਹੁੰਦਾ? ਇਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਤੁਹਾਡੇ ਸਾਰੇ ਕਿਸਾਨ ਖੇਤਾਂ ਦੇ ਵਿੱਚ ਹੈਗਾ, ਜਿੰਨਾ ਕਿਸਾਨਾਂ ਨੇ ਲੇਟ ਵੈਰਾਈਟੀਆਂ ਲਾਈਆਂ ਨੇ, ਜ਼ਿਆਦਾਤਰ ਇਹ 26 ਦੇ ਵਿੱਚ ਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਸ਼ੁਰੂਆਤੀ ਤੌਰ 'ਤੇ ਖੇਤੀਬਾੜੀ ਜਿੰਨੇ ਵੀ ਸਰਵਿਸ ਦੇ ਰਹੇ ਆ, ਚਾਹੇ ਕੋਈ ਸੋਸ਼ਲ ਮੀਡੀਆ ਪ੍ਰਤੀ ਹੈ, ਚਾਹੇ ਕੋਈ ਆਪਦੀ ਡਿਊਟੀ ਕਰਦਾ ਜੋ ਫੀਲਡ ਦੇ ਵਿੱਚ ਕਿਸਾਨਾਂ ਦੇ ਨਾਲ ਵਿਚਰਦਾ ਹੈ, ਅਤੇ ਜ਼ਿਆਦਾਤਰ ਇੱਕ ਚੀਜ਼ ਦੇ ਉੱਪਰ ਹੀ ਜ਼ੋਰ ਦਿੱਤਾ ਜਾਂਦਾ ਆਪਾਂ ਨੂੰ ਵੀ ਪਨੀਰੀ ਹੈ ਜਿਹੜੀ 25 ਕੁ ਦਿਨ ਦੀ ਹੋਵੇ ਘੱਟੋ ਘੱਟ, ਕਿਉਂਕਿ ਨੋਰਮਲ ਕਿਸਾਨ 25-26 ਦਿਨਾਂ ਦੀ ਪਨੀਰੀ ਤਿਆਰ ਕਰ ਲੈਂਦੇ ਆ, 25 ਤੋਂ 30 ਦਿਨ ਵੀ ਚੱਲ ਜਾਂਦੇ ਆ। ਹੁਣ ਵਿੱਚ ਕਿਸਾਨਾਂ ਨੇ 26 ਦੀਆਂ ਪਨੀਰੀਆਂ 35 35, 36 36 ਦਿਨਾਂ ਦੀਆਂ ਕਰਕੇ ਲਾਈਆਂ ਨੇ ਅਤੇ ਯੂਰੀਆ ਵੀ ਉਹ 30 30 ਦਿਨ ਤੱਕ ਲੈ ਗਏ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜਿਹੜੀ PR 126 ਆ 85 ਤੋਂ 90 ਕੁ ਦਿਨ ਆਪਣੇ ਵਾਹਣ ਦੇ ਵਿੱਚ ਲੈਂਦੀ ਆ। 25 ਕੁ ਦਿਨ ਦੀ ਆਪਾਂ ਪਨੀਰੀ ਲਾਉਂਦੇ ਹਾਂ, ਜਿੰਨੇ ਦਿਨ ਆਪਾਂ ਪਨੀਰੀ ਦੇ ਵਿੱਚੋਂ ਘਟਾ ਲਏ ਉਨੇ ਦਿਨ ਸਮਝ ਲਓ ਵੀ ਇਹਦੇ ਵਾਹਣ ਦੇ ਵਿੱਚ ਘੱਟ ਜਾਂਦੇ ਆ, ਫਿਰ ਇਹਨੇ ਛਿੱਟਾ ਤਾਂ ਦੇਖੋ ਕੱਢਣਾ ਹੀ ਹੈ। ਹੁਣ ਇਹਦਾ ਹੱਲ ਕੀ ਕਰਾਂਗੇ? ਜੇ ਕੋਈ ਮਾੜਾ ਮੋਟਾ ਏਕੜ ਦੇ ਵਿੱਚ 2, 4, 5 ਏਕੜ, 2, 4, 5 ਬੂਟਿਆਂ ਦੇ ਵਿੱਚੋਂ ਜੇ ਕਿਤੇ ਛਿੱਟੇ ਕੱਢੇ ਵੀ ਆ ਅਤੇ ਉਹ ਤਾਂ ਚੱਲ ਨਿਕਲ ਗਏ ਛਿੱਟੇ, ਪਰ ਆਪਾਂ ਹੋਰ ਜਿਹੜੀ ਫਸਲ ਹੈ ਉਹਨੂੰ ਆਪਾਂ ਉਹਦਾ ਝਾੜ ਕਿਸ ਤਰ੍ਹਾਂ ਸੈੱਟ ਰੱਖ ਸਕਦੇ ਹਾਂ? ਕਿਉਂਕਿ ਇਹਦੇ ਨਾਲ ਝਾੜ ਦਾ ਤਾਂ ਨੁਕਸਾਨ ਹੈਗਾ ਹੀ ਹੈਗਾ, ਕੋਈ ਇਹ ਨਹੀਂ ਕਹਿ ਸਕਦਾ ਵੀ ਇਹਦੇ ਨਾਲ ਇੱਕ ਪਾਸੇ 25 ਦਿਨ ਦੀ ਪਨੀਰੀ ਲਾਈ ਝੋਨੇ ਦੀ, ਇੱਕ ਪਾਸੇ 36, 37, 40 ਦਿਨਾਂ ਦੀ ਕਿਸਾਨ ਲਾਈ ਜਾਂਦੇ, ਕਿਉਂਕਿ ਜਿੰਨੇ ਦਿਨ ਪਨੀਰੀ ਦੇ ਵਧੀ ਜਾਣਗੇ ਉਨੇ ਦਿਨ ਇਹਦੇ ਵਾਹਣ ਦੇ ਵਿੱਚ ਜਾ ਕੇ ਘਟੀ ਜਾਣਗੇ, ਕਿਉਂਕਿ ਇਹਨੇ ਪੱਕਣਾ ਤਾਂ ਉਨੇ ਦਿਨਾਂ 'ਚ ਹੀ ਹੈ। 85-90 ਦਿਨਾਂ ਦੇ ਵਿੱਚ ਇਹਦੀ ਜਿਹੜੀ ਅੱਗੇ ਜਾ ਕੇ ਹਾਰਵੈਸਟਿੰਗ ਜਿਹੜੀ ਹੋ ਜਾਣੀ ਹੈ, ਕਿਉਂਕਿ ਸ਼ੋਰਟ ਟਾਈਮ ਦੀਆਂ ਕਿਸਮਾਂ ਦੇ ਵਿੱਚ 25 ਤੋਂ 30 ਦਿਨ ਤੱਕ ਆਪਾਂ ਯੂਰੀਆ ਪੂਰੀ ਕਰਦੇ ਹਾਂ। ਪਹਿਲੀ ਗੱਲ ਤਾਂ ਇਹਨੂੰ ਨਾਈਟ੍ਰੋਜਨ ਆਪਾਂ ਨੂੰ ਜਿਹੜਾ ਜ਼ਿਆਦਾ ਦੇਣਾ ਪੈਣਾ। ਜੇ ਆਪਾਂ 3 ਗੱਟੇ ਪਾ ਰਹੇ ਹਾਂ ਤਾਂ 4 ਗੱਟੇ ਨਾਈਟ੍ਰੋਜਨ ਆਪਾਂ ਨੂੰ ਪਾਉਣੇ ਹੀ ਪੈਣਗੇ। ਕਹਿਣ ਦਾ ਭਾਵ ਵੀ ਇਹਨੂੰ ਇੱਕ ਤਾਂ ਕੱਚੀ ਰੱਖਣਾ ਜ਼ਰੂਰੀ ਹੈ। ਛਿੱਟੇ ਦੇ ਵਿੱਚ ਤੁਸੀਂ ਹਿਊਮਿਕ ਐਸਿਡ, ਟਰਾਈਕੋਨਟਾਨੋਲ, ਜਿਬਰੈਲਿਕ ਐਸਿਡ ਇਹਦਾ ਛਿੱਟਾ ਦੇਣਾ ਬੜਾ ਜ਼ਰੂਰੀ, ਕਿਉਂਕਿ ਹਿਊਮਿਕ ਐਸਿਡ ਤਾਂ ਇਹਦੇ ਵਿੱਚ ਪੈਣਾ ਹੀ ਪੈਣਾ, ਕਿਉਂਕਿ ਜੜ੍ਹ ਦੇ ਵਿੱਚ ਛਿੱਟਾ ਦੇਵਾਂਗੇ, ਕੋਈ ਆਪਾਂ ਸਪਰੇਅ ਨਹੀਂ ਕਰਾਂਗੇ। ਹੁਣ ਵਿੱਚ ਕਿਸਾਨ ਭਰਾ ਕਹਿੰਦੇ ਵੀ ਚਮਤਕਾਰ ਕਰ ਲਈਏ ਬਾਈ ਇਹਦੇ ਉੱਪਰ, ਲਿਓਸਨ ਕਰ ਲਈਏ ਇਹਦੇ ਉੱਪਰ, ਜਾਂ ਕੋਈ 1345 ਵਗੈਰਾ ਕਰ ਲਈਏ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਇਹਨੇ ਸੈੱਟ ਨਹੀਂ ਹੋਣਾ। ਕਿਉਂਕਿ ਦੇਖੋ ਨੁਕਸਾਨ ਤਾਂ ਹੈਗੀ ਹੈਗਾ, ਕੋਈ ਇਹ ਕਿਸਾਨ ਇਹ ਨਹੀਂ ਕਹਿ ਸਕਦਾ ਵੀ ਇਹਦਾ ਨੁਕਸਾਨ ਨਹੀਂ। ਜੇ ਹੁਣ ਤੁਸੀਂ 3 ਗੱਟੇ ਯੂਰੀਏ ਦੇ ਪਾ ਲਏ, 3.5 ਗੱਟੇ ਯੂਰੀਏ, ਇਹਨੂੰ ਇੱਥੇ ਹੀ ਛੱਡ ਦਿਓ, ਇਹ ਤੁਹਾਡੇ 5-7 ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜੂ, ਇਹ ਛਿੱਟੇ ਜਿਹੇ ਅੱਗੇ ਤੇ ਛਿੱਟੇ ਕੱਢਣ ਲੱਗ ਜੂ।
ਕਿਉਂਕਿ ਪਹਿਲਾਂ ਇਹੀ ਜ਼ੋਰ ਦਿੱਤਾ ਜਾਂਦਾ ਹੈ ਸਾਰੇ ਕਿਸਾਨਾਂ ਨੂੰ ਵੀ ਕੋਸ਼ਿਸ਼ ਕਰੋ ਪਨੀਰੀ ਘੱਟ ਟਾਈਮ ਦੀ ਲਾਓ। ਜੇ ਤੁਹਾਡੇ ਕੋਲ ਪਨੀਰੀ ਜ਼ਿਆਦਾ ਟਾਈਮ ਦੀ ਹੋਊਗੀ ਤਾਂ ਰਿਸਕ ਨਾ ਲਓ, ਪਨੀਰੀ ਮੁੱਲ ਲੈ ਕੇ ਲਾ ਲਓ। ਪਰ ਫਿਰ ਆਪਾਂ ਕਾਹਲੀ ਕਰ ਜਾਂਦੇ ਹਾਂ ਜਾਂ ਕਈ ਵਾਰ ਕੋਈ ਮਜਬੂਰੀ ਇਸ ਤਰ੍ਹਾਂ ਦੀ ਬਣ ਜਾਂਦੀ ਵੀ ਚੱਲ ਯਾਰ ਖੜ੍ਹੀ ਹੈ ਪਨੀਰੀ, ਚੱਲ ਆਪਾਂ ਪੱਟ ਕੇ ਲਾ ਦਿੰਦੇ ਹਾਂ, ਅਤੇ ਫਿਰ ਪਨੀਰੀ ਉੱਪਰੋਂ ਆਪਾਂ ਕੱਟ ਵੀ ਦਿੰਦੇ ਹਾਂ। ਉੱਪਰੋਂ ਪਨੀਰੀ ਕੱਟਣ ਦੇ ਨਾਲ ਪਨੀਰੀ ਦੀ ਉਮਰ ਨਹੀਂ ਘਟਣੀ, ਕਿਉਂਕਿ ਜਿਹੜੀਆਂ ਕਿਸਮਾਂ ਚਾਹੇ ਲੌਂਗ ਟਾਈਮ ਦੀ ਕਿਸਮ ਹੈ, ਚਾਹੇ ਕੋਈ ਸ਼ੋਰਟ ਟਾਈਮ ਦੀ ਕਿਸਮ ਹੈ, ਜਿੰਨੀਆਂ ਲੌਂਗ ਟਾਈਮ ਦੀਆਂ ਕਿਸਮ 35-35 ਦਿਨਾਂ ਤੱਕ ਵੀ ਲੱਗ ਜਾਂਦੀਆਂ ਨੇ। ਇਹ 35 ਦਿਨਾਂ ਦੀ ਲੱਗੀ ਕਿਸਮ ਵੀ ਬਹੁਤ ਖਤਰਨਾਕ ਰਹਿੰਦੀ ਹੈ। 25 ਤੋਂ 30 ਦਿਨ ਦੀ ਪਨੀਰੀ ਵਿੱਚ ਕਿਸਾਨ ਭਰਾ 22-23 ਦਿਨ ਦੀ ਪਨੀਰੀ ਲਾ ਦਿੰਦੇ ਆ, ਉਹਨਾਂ ਦੇ ਝੋਨੇ ਵਧੀਆ ਜਿਹੜੀ ਫੋਟ ਕਰਦੇ ਆ। ਜਿੰਨਾ ਕਿਸਾਨਾਂ ਦੇ ਇਸ ਤਰ੍ਹਾਂ ਦੀ ਦਿੱਕਤ ਆਈ ਹੋਈ ਆ, ਤੇ ਤੁਸੀਂ ਅੱਧਾ ਜਾਂ ਕਿਲੋ ਹਿਊਮਿਕ ਐਸਿਡ ਵੀ ਪਾ ਸਕਦੇ ਹੋ, 1 ਲੀਟਰ ਜਿਬਰੈਲਿਕ ਐਸਿਡ ਦਾ ਵੀ ਪਾ ਸਕਦੇ ਹੋ, ਜਾਂ ਤੁਸੀਂ ਪਲੱਸ ਵਾਲਾ ਟਰਾਈਕੋਟਾਨੋਲ 2.5 ਜਾਂ 3 ਕਿਲੋ ਵਾਲਾ ਆਉਂਦਾ, ਤੁਸੀਂ ਉਸ ਨੂੰ ਵੀ ਦੇ ਸਕਦੇ ਹੋ, ਕਿਉਂਕਿ ਇਹ ਇਹਨਾਂ ਦੋ ਤਿੰਨ ਚੀਜ਼ਾਂ ਨਾਲ ਹੱਲ ਹੈ। ਯੂਰੀਆ ਦੇ ਨਾਲ ਮਿਲਾ ਕੇ ਦੇ ਦਿਓ। ਯੂਰੀਆ ਦੀ ਇਹਦੇ ਵਿੱਚ ਤੁਹਾਨੂੰ ਜਿਹੜੀ ਡੋਜ਼ ਵੀ ਜ਼ਿਆਦਾ ਦੇਣੀ ਪੈਣੀ ਹੈ, ਕਿਉਂਕਿ ਹਰ ਰੋਜ਼ ਜਾਣਕਾਰੀ ਆਪਾਂ ਉਹੀ ਲੈ ਕੇ ਆਉਂਦੇ ਹਾਂ ਜਿਹੜੀ ਫੀਲਡ ਦੇ ਵਿੱਚ ਕਿਸਾਨਾਂ ਦੇ ਖੇਤਾਂ ਦੇ ਵਿੱਚ ਆਪਾਂ ਦੇਖਣ ਨੂੰ ਮਿਲਦੇ ਆ। ਕਦੇ ਆਪਾਂ ਜੇ ਕਿਸਾਨ ਫੋਟੋ ਭੇਜ ਵੀ ਦਿੰਦੇ ਆ, ਉਹ ਗੱਲ ਵੱਖਰੀ ਹੈ, ਪਰ ਹਰ ਰੋਜ਼ ਫੀਲਡ ਦੇ ਵਿੱਚ ਕਾਫੀ ਪ੍ਰੋਬਲਮਾਂ ਦੇਖਣ ਨੂੰ ਮਿਲਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਹੁਣ ਕਿਸਾਨ ਭਰਾ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਦਾ ਵੀ ਕਾਫੀ ਡਰ ਹੁੰਦਾ। ਪਿਛਲੇ ਸਾਲ ਵੀ ਇਹਦਾ ਕਾਫੀ ਅਟੈਕ ਆਇਆ, ਕਿਸਾਨਾਂ ਨੇ ਦਾਣੇਦਾਰ ਇਸ ਵਾਰ ਦਵਾਈਆਂ ਕਾਫੀ ਵਰਤੀਆਂ, ਟਰਾਈਕੋਟਾਨੋਲ ਆਪਣਾ ਰੀਜੈਂਟ ਵਰਤਿਆ 6% ਵਾਲਾ ਵੀ ਅਤੇ 3% ਵਾਲਾ ਵੀ, ਅਤੇ ਕਾਟਾਪ ਵੀ ਵਰਤੀ। ਚਲੋ ਕਿਸਾਨਾਂ ਦੀ ਆਪਦੀ ਮਰਜ਼ੀ ਹੈ ਸਪਰੇਅ ਕਰਨੀ ਹੈ ਜਾਂ ਕਾਟਾਪ ਪਾਉਣੀ ਹੈ, ਕਿਉਂਕਿ ਆਪਾਂ ਨਾ ਕਾਟਾਪ ਨੂੰ ਮਾੜਾ ਕਹਿ ਸਕਦੇ, ਨਾ ਆਪਾਂ ਸਪਰੇਅ ਨੂੰ ਮਾੜਾ ਕਹਿ ਸਕਦੇ ਹਾਂ। ਕਿਸਾਨਾਂ ਨੇ ਜਿਹੜੀ ਇਹ ਕਰੋਪ ਪ੍ਰੈਕਟਿਸ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਕੋਈ ਸਾਧ ਦੀ ਚੁਟਕੀ ਵਾਲਾ ਤਾਂ ਕੰਮ ਹੈ ਨਹੀਂ ਗਾ ਵੀ ਆਪਾਂ ਸਾਧ ਦੀ ਚੁਟਕੀ ਦਾ ਲਿਆ ਕੇ ਛਿੱਟਾ ਦੇ ਤਾ, ਆਪਣੇ ਗੋਭ ਦੀ ਸੁੰਡੀ ਖਤਮ ਹੋ ਗਈ ਅਤੇ ਪੱਤਾ ਲਪੇਟ ਸੁੰਡੀ ਵੀ ਖਤਮ ਹੋ ਗਈ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।